ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਹੀ ਠੀਕ ਠਾਕ ਹੋਵੋਗੇ। ਬਾਈ ਜੀ, ਅੱਜ ਸਵੇਰ ਦਾ ਨਾ ਜਿਵੇਂ ਕਹਿ ਦੋ ਵੀ ਦਿਨੇ ਅੱਜ ਇਹੋ ਜਿਹਾ ਮਾੜਾ ਚੜਿਆ ਵੀ ਨੁਕਸਾਨ ਤੇ ਨੁਕਸਾਨ ਹੀ ਹੋਈ ਜਾਂਦੇ ਨੇ ਸਵੇਰ ਦੇ। ਸਵੇਰੇ ਅੱਜ ਇੱਕ ਆਪਣੀ ਆਹ ਤਾਂ ਆਪਣੇ ਘਰ ਦੇ ਨੇੜੇ ਹੀ ਮੋਟਰ ਆ, ਇੱਕ ਆਹ ਸਾਹਮਣੇ ਇੱਥੇ ਆ ਉਰੇ ਮੋਟਰ ਆ। ਪਹਿਲਾਂ ਤਾਂ ਬਾਈ ਜੀ ਇਹ ਖੜੀ, ਇਹ ਚੱਲਦੀ ਚੱਲਦੀ ਰੁਕ ਗਈ, ਲਾਈਟ ਚੱਲ ਰਹੀ ਸੀ ਤੇ ਇਹਦਾ ਚੈੱਕ ਕਰਾਇਆ, ਇਹ ਕਹਿੰਦੇ ਮੋਟਰ ਕੱਢਣੀ ਪੈਣੀ ਆ। ਹਾਲੇ ਚੇਨ ਕੁੱਪੀ ਵਗੈਰਾ ਹੈ ਨਹੀਂ ਸੀਗੀ ਜਿਹੜੇ ਬਾਈ ਮੋਟਰਾਂ ਦਾ ਕੰਮ ਕਰਦੇ ਆ। ਤੇ ਉਸ ਤੋਂ ਬਾਅਦ ਬਾਈ ਅੱਗੇ ਵਾਲੀ ਆਪਣੀ ਜਿੱਥੇ ਉਹ ਕਟਹਲ ਨੇ ਮੋਟਰ ਤੇ ਤੁਹਾਨੂੰ ਚੱਲ ਕੇ ਦਿਖਾਣਾ, ਉੱਥੇ ਟਰਾਂਸਫਾਰਮ ਤੋਂ ਫਿਊਜ਼ ਉੜ ਕੇ ਪੜਾਕਾ ਮਾਰ ਗਈ ਤੇ ਉਹ ਵੀ ਮੋਟਰ ਖੜ ਗਈ ਜੀ। ਉਹ ਵੀ ਹੁਣ ਮੋਟਰ ਕੱਢਣੀ ਪੈਣੀ ਆ। ਅੱਜ ਇੱਕ ਦਿਨ 'ਚ ਦੋ ਮੋਟਰਾਂ ਕੱਢਣੀਆਂ ਪੈਣੀਆਂ। ਰੱਬ ਸੁੱਖ ਰੱਖੇ ਠੀਕ ਹੋਣ, ਬਾਕੀ ਕੱਢ ਕੇ ਪਤਾ ਲੱਗੂਗਾ ਕੀ ਬਣਦਾ। ਲੋ ਜੀ ਬਾਈ, ਆਹ ਆ ਆਪਣੀ ਗਾਹਾਂ ਵਾਲੀ ਮੋਟਰ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ, ਇੱਕ ਜਿਹੜੀ ਦੂਜੀ ਕੱਢਣੀ ਪੈਣੀ ਆ, ਤੇ ਨਾਲ ਆਹ ਆ ਗਈ ਆਪਣੀ ਚੈਨ ਕੂਪੀ, ਇਹਦੇ ਨਾਲ ਕੱਢਣੀ ਆ। ਤੇ ਪਰ ਬਾਈ ਇਹਦੇ ਨਾਲ ਇੱਕ ਲਾਟਰੀ ਲੱਗਦਾ ਹੋਰ ਨਿਕਲਿਆ ਜੀ। ਕਾਰਨ ਕੀ ਆ, ਜਦੋਂ ਫਿਊਜ਼ ਅੜਾਤੇ ਸੀ ਉਹਨੇ, ਉਦੋਂ ਬਾਅਦ ਚ ਗ੍ਰਿਪ ਕੱਢ ਕੇ ਰੱਖਤੇ ਸੀਗੇ। ਗ੍ਰਿਪ ਕੱਢ ਕੇ ਰੱਖੇ ਤੇ ਉਦੋਂ ਬਾਅਦ ਚ ਜਦ ਦੁਬਾਰੇ ਲਾਈਟ ਆਈ ਆ ਤਾਂ ਟਰਾਂਸਫਾਰਮ ਨੇ ਆਪਣੇ ਆਪ ਦੁਬਾਰੇ ਫੇਰ ਫਿਊਜ਼ ਅੜਾਤਾ। ਜਿਹੜਾ ਆਹ ਵਾਲਾ ਫਿਊਜ਼ ਆ ਇਹਨੇ ਫੇਰ ਅੜਾਤਾ। ਗ੍ਰਿਪ ਕੱਢੇ ਹੋਏ ਨੇ, ਇਹਦਾ ਮਤਲਬ ਕੀ ਆ ਵੀ ਜਿਹੜਾ ਟਰਾਂਸਫਾਰਮ ਆ ਆਪਣਾ ਇਹ ਵੀ ਸ਼ਾਰਟ ਹੋ ਗਿਆ ਤੇ ਇਹ ਵੀ ਸ਼ਾਇਦ ਚੇਂਜ ਕਰਨਾ ਪਊਗਾ। ਤੇ ਬਾਕੀ ਮੋਟਰਾਂ ਹਲੇ ਕੱਢ ਕੇ ਦੇਖਦੇ ਆ ਕੀ ਬਣਦਾ। ਸਾਡੇ ਮੋਤੀ ਉਸਤਾਦ ਜੀ ਹੋਣੀ, ਮੋਤੀਆਂ ਵਾਲੀ ਸਰਕਾਰ ਸਾਡੇ ਧੂਫ ਲਾਤੀ ਇਹਨਾਂ ਨੇ ਤੜਕੇ ਖਾਸੀ ਮੋਟੀ ਕਰਕੇ। ਹੋਰ ਦੋ ਦੋ ਮੋਟਰਾਂ ਚੱਕੀਆਂ ਨੇ। ਲੋ ਬਈ, ਆ ਹੁਣ ਕਰੀ ਆ ਕੱਢਣੀ ਸਟਾਰਟ, ਕੱਢ ਕੇ ਦੇਖਦੇ ਆ ਕੀ ਪ੍ਰੋਬਲਮ ਆ, ਫਿਰ ਦੱਸਦਾ ਤੁਹਾਨੂੰ। ਇਹਦੀ ਆਹੀ ਮੌਜ ਆ ਬਾਈ, ਇਹਦੇ ਨਾ ਪਹਿਲਾਂ ਇੱਕ ਟੋਟਾ ਬਸ ਸਿੰਗਲ ਕੱਢ ਕੇ ਉਦੋਂ ਬਾਅਦ ਚ ਆ ਹੁਣ ਦੋ ਦੋ ਟੋਟੇ ਨਿਕਲੀ ਜਾਣਗੇ। ਉੱਚੀ ਕਾਫੀ ਆ ਨਾ ਇਹ, ਦੋ ਦੋ ਟੋਟੇ ਕੱਢੀ ਜਾਣਗੇ ਹੁਣ ਇਕੱਠੇ, ਛੇਤੀ ਮੋਟਰ ਬਾਹਰੇ ਆ ਜਾਂਦੀ ਆ। ਲੋ ਜੀ ਬਾਈ, ਤਿੰਨ ਟੋਟੇ 20 20 ਦੇ ਆ ਨੇ, 60, ਇੱਕ ਆ ਪਿਆ 70, 80 ਤੇ ਆਹ ਟੋਟੇ ਦੇ ਵਿਚਾਲੇ ਪਾਣੀ ਆ 85 ਫੁੱਟ ਤੇ ਪਾਣੀ। ਆਹ ਟੋਟਾ ਅੱਧਾ ਪਾਣੀ ਚ ਸੀ। ਹੁਣ ਤਾਂ ਜਿਹੜੇ ਮਰਜ਼ੀ ਜੋੜ ਕਹੀ ਜਾ ਬੁਕੇ ਨੇ। ਆ ਗਈ, ਆ ਗਈ। 2016 ਤੋਂ ਬਾਅਦ ਦੁਬਾਰੇ ਹੁਣ ਦਰਸ਼ਨ ਦਿੱਤੇ ਨੇ ਮੋਟਰ ਨੇ।
ਇਹ ਮੇਰੀ ਪਸੰਦ ਦੀ, ਮੈਂ ਹੀ ਕਿਹਾ ਸੀ ਮੈਂ ਟੈਕਸ ਲੈਣੀ ਆ।
ਲੈ ਇਹ ਆਹ ਬੰਦੇ ਦੀ ਪਸੰਦ ਸੀ ਸਾਡੇ ਦੀ। ਠੀਕ ਆ ਕੁਝ
ਲੁੱਬੀ ਲੈਂਦੇ ਫਿਰਦੇ ਤੇ ਮੰਨਣਾ।
ਆਹ ਤੀ ਸਮਰਸੀਬਲ ਪੰਪ ਸੈੱਟ ਟੈਕਸਮੋ।
ਮੋਟਰ ਤਾਂ ਲੁੱਬੀ ਵੀ ਵਧੀਆ ਨਾ।
ਫਿਲਹਾਲ ਤੇ ਮੀਟਰਾਂ ਦੇ ਉੱਪਰ ਠੀਕ ਦੱਸਦੀ ਆ, ਬਾਕੀ ਡਾਕਟਰ ਸਾਹਿਬ ਦੱਸਣਗੇ।
ਕਾਲਾ ਜਿਹਾ ਪਾਈਪ ਹੋਇਆ ਵਾ ਉਹ ਦੇਖ ਸਾਹਮਣੇ।
ਤਾਰ ਉਹਨਾਂ ਨੇ ਸਿੱਧੀ ਜਿਹੀ ਕਰ ਦੇਖ।
ਤਾਰ ਹੀ ਕਹਿਣਾ ਮੈਂ ਤੈਨੂੰ।
ਫਿਰ ਸਾਨੂੰ ਸਾਡੀ ਚੱਲੂ ਦਾ 2 ਦਿਨ ਇਹਨੂੰ ਚੱਕ ਕੇ ਉੱਧਰ ਛੱਡ ਦਿਓ ਹਲੇ। 2 ਦਿਨ ਉਹਦਾ ਚਲਾ ਲਾਂਗੇ ਅਸੀਂ।
ਉਹ ਕਹਿੰਦੇ ਨੀ ਹੁੰਦੇ ਉਹ ਡਾਇਲੌਗ ਜਾਂ ਤੁਸੀਂ ਸਾਨੂੰ ਡਰਾਉਂਦੇ ਰਹਿੰਦੇ ਜੇ, ਉਹ ਕੰਮ ਮੋਤੀ ਉਹਨਾਂ ਦਾ। ਸਾਨੂੰ ਹਾਲ ਤੱਕ ਕੋਈ ਦੱਸ ਨਹੀਂ ਰਹੇ ਵੀ ਠੀਕ ਹੈ ਕਿ ਫੂਕੀ।
ਨਾ ਡਾਕਟਰਾਂ ਵਾਂਗ ਸੀਰੀਅਸ ਵੀ ਸੀਰੀਅਸ ਆ ਕੇ ਹਲੇ ਵੀ ਹਲੇ ਬੰਦਾ ਦੇਖਦੇ ਆ, ਦੱਸਦੇ ਆ।
ਡਾਕਟਰਾਂ ਵਾਂਗ ਸੀਰੀਅਸ ਦੱਸੀ ਜਾਂਦੇ ਨੇ ਹਾਲ ਤਾਂ।
ਆਹ ਦੇਖੋ, ਠੀਕ ਹੈ ਜੀ, ਤੇਰੇ ਹੱਥ ਆ ਸਾਰਾ ਕੁਝ, ਖੁਰਾਕ ਇੱਕ ਤੜਕੀ ਹੋਰ ਸਹੀ ਫਿਰ।
ਇੱਧਰ ਚਾਉ ਚੜਿਆ ਪਿਆ।
ਉਹ ਦੇਖ ਤਾਰ ਜੀ।
ਉਹ ਲੱਗਿਆ ਦੀ ਫਿਰ ਜਦੀ ਫੜ ਲੈਣੀ ਸੀ, ਸਾਨੂੰ ਕਾਹਨੂੰ ਡਰਾਈ ਜਾਣਾ। ਇੱਕ ਹੋਰ ਕੱਢਣੀ ਹਲੇ। ਹਾਂ,
ਵਿੱਚ ਪਿੜਾਂ ਦੇ ਪੈਣ ਪੜਾਕੇ 12 ਬੋਰਾਂ ਦੇ
ਆ ਨਿਕਲਿਆ ਆ ਲੋ ਜੀ, ਆ ਤੀ।
ਜਦੀ ਦੱਸ ਦਿੰਦਾ ਮਰ ਜਾਣਿਆ
ਓਏ ਬਾਬਲੀ ਵੀ ਦੇਖ ਰਿਹਾ ਸੀ ਨਾ, ਬਾਬਲੀ ਫੜ ਕੇ ਜੇ ਮਾ ਜਰਜੀ ਲੱਗੀ ਪਿਆ ਸੱਟ। ਆ ਜੋ ਲਾਈਨ ਚ ਲੱਗੋ, ਤੁਹਾਨੂੰ ਮੱਛਰ ਦਾ ਇਲਾਜ ਕਰੀਏ।
ਆ ਭੈਣ ਦਾ ਯਾਰ ਕਣੀ ਜਾਏ। ਤੂੰ ਕਿੱਥੋਂ ਲੈ ਆਇਆ?
ਘਰੋਂ ਲੈ ਕੇ ਆਇਆ ਮੈਂ, ਤੈਨੂੰ ਕਰਿਆ ਸੀ ਫੋਨ ਪਹਿਲਾਂ ਤਾਂ ਤੂੰ ਹੈ ਨਹੀਂ ਲਿਆ ਫੜਾ ਕਿੱਥੇ ਲਾਵਾਂ।
ਇੰਨੇ ਇਹਦੇ ਵੀ ਲਾ, ਟੰਗ ਉੱਪਰ ਵੀ ਲਵਾਓ ਸਰਦਾਰ ਕੇ।
ਲੈ ਵੀ
मच्छर तो भाई होता है, बस भाग गया मच्छर, अब 2 घंटा मुड़ के नहीं आऊंगा।
ਹੁਣ ਨਹੀਂ ਮੱਛਰ ਆਉਂਦਾ ਲਵੇ, ਤੁਸੀਂ ਰੱਖਿਆ ਕਰੋ ਇਹ ਓਏ।
ਲੈ ਬਾਬਲੀ ਹੋਰ ਇਹਨੂੰ।
ਨਾਲੇ ਕਹਿੰਦਾ ਬੰਦ ਹੋ ਗਈਆਂ ਤੇ ਇਹ।
ਇਹ ਸਾਰੇ ਇਹ ਵਿੱਚ ਬੰਦ ਹੋ ਗਈਆਂ, ਦੁਬਾਰਾ ਚੱਲ ਪਈਆਂ। ਲੈ ਮੱਛਰ ਨਹੀਂ ਲਵੇ ਆਉਂਦਾ ਹੁਣ।
ਮੇਰੇ ਤਾਂ ਲਾ ਜਾ, ਤਾਂ ਥੋੜੀ ਜਿਹੀ ਲਾਈ ਆ।
ਲਾ ਤਾਂ ਦਿੱਤੀ। ਲੈ ਇੱਧਰ ਵੀ ਲਵਾ ਲਵੇ, ਫਿਰ ਲਵੇ ਆਉਂਦਾ।
ਸਾਰਿਆਂ ਦੀ ਲਾ ਦੇ, ਮੱਛਰ ਆਪੇ ਨਹੀਂ ਆਊ, ਸਾਲਾ ਭੱਜੂਗਾ।
ਹੋਰ ਲਵੇ ਲਵੇ ਨਹੀਂ ਆਉਂਦਾ ਫਿਰ।
ਲੈ ਮੂਹਰੇ ਤੇ ਵੀ ਲਾ ਲਈ ਫਿਰ ਮਾੜਾ ਜਿਹਾ, ਇਹ ਲੋੜ ਹੀ ਨਹੀਂ ਐ ਪੈਰਾਂ 'ਚ ਤੇ ਲੜੂਗਾ।
ਨਾ ਨਾ ਲਾ ਲਾ ਜਿੱਥੇ ਜਿੱਥੇ ਮਰਜੀ ਪੈਰਾਂ ਦੇ। ਇਹਦਾ ਜਦ ਸਾਰੇ ਬੰਦੇ ਦੇ 4-5 ਦੇ ਲੱਗ ਗਏ ਨਾ ਲਵੇ, ਫੇਰ ਨਹੀਂ ਲਵੇ ਲੱਗਦਾ ਹੈਗਾ, ਮੁਸਕ ਬਹੁਤ ਭੈੜਾ।
ਸਾਲਾ ਭੱਜ ਗਿਆ ਦੇਖ ਓਏ,
ਇਹਦਾ ਸਾਰਿਆਂ ਦੇ ਹੁਣ ਲੱਗ ਗਈ ਆਪਣੇ।
ਨਾਲੇ ਕਿੰਨਾ ਫਿਰਦਾ ਸੀ ਉਰੇ ਦੇਖ।
ਇੱਕ ਤਾਂ ਜੋੜ ਕੱਢ ਲਿਆ ਸੀ ਬਾਈ, ਇੱਕ ਹੁਣ ਮੁੜ ਕੇ ਇੱਕ ਆ ਫੂਕਿਆ ਹੋਇਆ ਨਿਕਲ ਗਿਆ ਉਰੋਂ।
ਧਰ ਕੇ ਜਿਹੜੇ ਪੈਪ ਉਹ ਛੋਟੀ ਜਿਹੀ ਲੱਗੂ ਐ ਸਿੱਧੀ। ਹਾਂ, ਉਹ ਲੱਗ ਜੂ ਉੱਥੇ ਦਾ ਆ ਨਹੀਂ ਲੱਗੂ।
ਆਹ ਦੇਖੋ,
ਲਾ ਕੇ ਦੇਖ ਲਈ ਤੂੰ।
ਆ ਉਰੋਂ ਇੱਕ ਆ ਫੂਕਿਆ ਹੋਇਆ, ਇੱਕ ਪਹਿਲਾਂ ਲਾਇਆ, ਦੋ ਫੂਕੇ ਵੇ ਤੇ।
ਚੱਲ ਪਹਿਲਾਂ ਇਹਨੂੰ ਪਾ
ਚਲੋ ਬਸ ਹੁਣ ਇਹਨੂੰ ਪਾਉਨੇ ਆ, ਦੇਖਦੇ ਆ ਜੋੜ ਲਾ ਕੇ,
ਉਹ ਆਦਾ ਬਾਅਦ ਚ ਲਾ ਲਾਂਗੇ ਜਾਂ ਖੜਾ ਲਾਂਗੇ ਜਿੱਥੇ ਜੋੜ ਨੇ ਤਾਂ ਖਾਸੀ ਲੰਬੀ ਤਾਰ
ਹੋਰ
ਤੇ ਬਾਕੀ ਉਹ ਦੂਜੀ ਦੇਖਦੇ ਆ, ਉੱਥੇ ਚੈਨ ਕੁੱਪੀ ਨਹੀਂ ਲੱਗਣੀ, ਉਹਦਾ ਸਿਸਟਮ ਕਰਦੇ ਆ ਕੋਈ।
ਆ, ਇਹਦਾ ਨਹੀਂ ਪਤਾ ਪਹਿਲਾਂ।
ਜਦ ਦਿਨ ਦੀ ਸ਼ੁਰੂਆਤ ਹੋਈ ਸੀ ਉਹ ਤਾਂ ਐਂ ਲੱਗਦਾ ਸੀ ਵੀ ਸਾਰਾ ਕੁਝ ਖਰਾਬ ਹੁੰਦਾ ਜਾ ਰਿਹਾ, ਕਦੇ ਕੁਝ ਖੜ ਗਿਆ, ਕਦੇ ਮੋਟਰ ਖੜ ਗਈ, ਕਦੇ ਕੁਝ। ਪਰ ਜਿਉਂ ਜਿਉਂ ਹੁਣ ਹਨੇਰਾ ਹੋ ਜਾਂਦਾ, ਦਿਨ ਛਿਪ ਗਿਆ, ਸਭ ਕੁਝ ਹੌਲੀ ਹੌਲੀ ਸੈੱਟ ਹੁੰਦਾ ਜਾਂਦਾ। ਮੋਟਰ ਵੀ ਇੱਕ ਜਿਹੜੀ ਆ ਕੱਢੀ ਸੀ, ਇਹਦੇ ਵੀ ਜੋੜੇ ਫੂਕੇ ਹੋਏ ਨਿਕਲੇ ਨੇ ਤੇ ਠੀਕ ਰਹੇਗੀ, ਮੋਟਰ ਵੀ ਨਹੀਂ ਫੂਕੀ ਹੈਗੀ। ਤੇ ਬਾਕੀ ਜਿਹੜਾ ਹਵਾ ਚਲਾਤੀ ਰੱਬ ਨੇ ਵਧੀਆ, ਪਹਿਲਾਂ ਗਰਮੀ ਬਹੁਤ ਸੀ ਦਿਨ 'ਚ, ਵਧੀਆ ਸੈੱਟ ਆ ਕੰਮ ਹੁਣ ਹੌਲੀ ਹੌਲੀ। ਬਾਕੀ ਦੂਜੀ ਮੋਟਰ ਦਾ ਦੇਖਦੇ ਹਾਂ ਆਪਾਂ ਪ੍ਰੋਸੀਜਰ। ਲੋ ਜੀ ਬਾਈ, ਇੱਥੇ ਵਾਲਾ ਦਾ ਕੰਮ ਹੋ ਗਿਆ ਫਾਈਨਲ, ਇੱਥੇ ਤਾਂ ਮੋਟਰ ਪਾਤੀ। ਹੁਣ ਦੂਜੀ ਮੋਟਰ ਆ ਜਿਹੜੀ ਉੱਥੇ ਇਹ ਚੈਨ ਕੂਪੀ ਇਹ ਵਾਲੀ ਲੱਗਦੀ ਨਹੀਂ ਕਿ ਉੱਥੇ ਦੂਜੀ ਲੱਗੂ। ਉਹ ਕਿਤੇ ਕੰਮ ਕਰ ਰਹੇ ਨੇ, ਉਹ ਲਾਵਾਂਗੇ ਸਵੇਰੇ 4 4:30 ਵਜੇ ਲਾਈਟ ਆਉਣੀ, ਉਹ ਤੋਂ ਪਹਿਲਾਂ ਉਹਨੂੰ ਕੱਢ ਲਾਂਗੇ ਆਪਾਂ ਸਵੇਰੇ। ਤੇ ਆਪਾਂ ਮਿਲਦੇ ਹਾਂ ਹੁਣ ਸਵੇਰੇ ਆਪ। ਲੋ ਬਈ, ਸਵੇਰੇ ਦੇ ਵੱਜ ਗਏ 5:30। ਪਹਿਲਾਂ ਉਹਨੂੰ ਪਹਿਲਾਂ ਵੀ ਫੋਨ ਕਰਿਆ ਸੀਗਾ ਤੇ ਬਾਈ ਹੁਣੀ ਹੁਣ ਆਏ ਨੇ, ਥੋੜਾ ਜਿਹਾ ਲੇਟ ਹੋ ਗਏ। ਤੇ ਆ ਇੱਥੇ ਲਾਉਣ ਵਾਸਤੇ ਥੈਲੇ ਸਿੱਟ ਰਹੇ ਹਾਂ, ਇਹਦੇ ਵਿੱਚ ਫਿਰ ਉੱਥੇ ਲੱਗ ਜੂਗੀ, ਨਹੀਂ ਇਹ ਜਾਂਦੀ ਨਹੀਂ ਸੀਗੀ ਇੱਥੋਂ।
ਲਿਆਇਓ, ਠੀਕ ਆ, 2.5 ਵਿੱਚ
5:30 ਤੋਂ ਬਾਅਦ 6:30 ਵਜੇ ਆਖਿਰਕਾਰ ਵੀਰੇ ਉਹਨਾਂ ਨੇ ਸੈਟਿੰਗ ਕਰ ਦਿੱਤੀ। ਕਿੱਥੇ ਇੱਟਾਂ ਲਾ, ਕਿਤੇ ਕੁਛ ਕਰ, ਮਸਾਂ ਲੱਗੀ ਆ ਉਰੇ। ਪਹਿਲਾ ਟੋਟਾ ਨਿਕਲ ਚੁੱਕਿਆ ਹੈ। ਖੜ ਜਾ, ਗਾਹਾਂ ਕਰ ਗਾਹਾਂ, ਇੱਥੇ ਕੇਬਲ ਵੱਢੀ ਜਾਊਗੀ।
ਬਸ ਬਸ।
ਬਸ ਤਰੀ ਵੀਰੇ। ਤਾਰੀ ਅੰਕਲ ਕਹਿੰਦਾ ਮੈਂ ਨਾ ਉਹਨਾਂ ਦੇ ਸੋਮੀ ਕੇ ਜਾ ਕੇ ਕਹਿੰਦਾ ਮੈਂ ਧੂਪ ਲਾਤੀ ਏਰਾ। ਕਹਿੰਦਾ ਮੇਰੀਆ ਉੱਥੇ ਕੂਈ ਚ ਖੂਹ ਚ ਚਾਰ ਵਾਰ ਮੋਟਰ ਹੋਊਗੀ, ਕਹਿੰਦਾ ਅੱਠ ਵਾਰ, ਅੱਠ ਵਾਰ ਮੋਟਰ ਹੋਊਗੀ।
ਅੱਠ ਵਾਰ, ਅੱਠ ਵਾਰ।
ਕਹਿੰਦਾ ਸੋਮੀ ਕਹਿੰਦਾ ਘਰਦਿਆਂ ਨੂੰ ਸਾਡਿਆਂ ਨੂੰ ਵੀ ਤੁਹਾਡਾ ਤਾਰੀ ਧੂਪ ਲਾ ਕੇ ਗਿਆ ਸੀ, ਕਹਿੰਦਾ ਤੁਹਾਨੂੰ ਗਾਲਾਂ ਕੱਢੀਆਂ ਬਹੁਤ।
ਉਹਦਾ ਕਹਿੰਦਾ ਲੈ ਲੈ ਵਿਸ਼ਵਕਰਮਾ ਨਾਲ ਪੰਗੇ।
ਕਹਿੰਦਾ ਵਿਸ਼ਵਕਰਮਾ ਨਾਲ ਪੰਗੇ ਲੈਂਦਾ ਫਿਰਦਾ, ਧੂਪ ਤਾਂ ਬਹੁਤ ਕੰਮ ਕਰਦੀ ਆ, ਤੁਸੀਂ ਮੰਨਦੇ ਨਹੀਂ।
ਹਾਂ, ਕੱਲ
ਤੁਸੀਂ ਫਿਰ ਤੁਸੀਂ ਮੰਨਦੇ ਫਿਰ ਬਾਬੇ ਨੂੰ ਦੂਏ ਨੂੰ ਹੋਣਾ, ਧੂਪ ਵਾਲੇ ਨੂੰ ਮੰਨਦੇ ਨਹੀਂ ਤੁਸੀਂ।
ਨਾ ਮੰਨਦੇ ਆ।
ਹਾਂ
ਆ ਟਾਈਮ ਹੀ ਲੱਗਾ, ਕੱਲ ਲਾਈ ਹੁਣ ਮੰਨਦੇ ਸਾਰਿਆਂ ਨੂੰ ਆ।
ਲੋੜ ਕੀ ਆ?
ਹਾਂ, ਟਾਈਮ ਨਹੀਂ ਲੱਗਿਆ, ਲਾਉਂਦੇ ਧੂਪ ਦੁਕਾਨ ਲਾਉਂਦੇ ਆ।
ਹਾਂ, ਨਹੀਂ ਤਾਂ ਲਾਉਂਦੇ ਆ। ਸਾਲਾ ਬਿਨਾਂ ਧੂਪ ਤੋਂ ਇੰਨਾ ਕੰਮ ਕਰਦਾ, ਇਹ ਧੂਪ ਲਾਉਂਦੇ ਕੀ ਬਣਾਉਂਦੇ ਤੁਸੀਂ?
ਕੁਛ ਨਹੀਂ ਹੁੰਦਾ, ਧੂਪ ਤਾਂ ਆਪਣਾ ਕੰਮ ਕਰਦੀ ਆ, ਇਹਦਾ ਊਂ ਆ ਤੇਰੇ
ਉਹਦਾ ਹੱਥ ਆ। ਹੁਣ ਉਹ ਜੋੜ ਧਿਆਨ ਰੱਖਿਓ, ਰਾਤ ਨੂੰ ਕਿਤੇ ਕੱਢ ਕੇ ਉੱਪਰ ਜੋੜ ਹੋਵੇ।
ਵਧੀਆ ਨਾਟ ਨਵੇਂ ਲਾ ਕੇ ਬਾਹਰ ਨਾਲ
ਸਾਰੇ ਜੈਨ ਬਦਲਦੇ ਗਏ।
ਸਾਰੇ ਜਾਣ
ਨਾਲੇ 2016 4 8 ਸਾਲ ਬਾਅਦ ਚ ਮੋਟਰ ਦਾ ਮੂੰਹ ਦੇਖਿਆ ਉਹਦਾ।
ਹਵਾ ਲਵਾ ਦੀ ਨਾਲੇ ਬਾਹਰ ਨਾਲ।
ਹੋਰ 8 ਸਾਲ ਬਾਅਦ ਸਾਰੀ ਮੋਟਰ ਕੱਢ ਕੇ ਜੈਨ ਜੂਨ ਪਾ ਕੇ ਨਵੀਂ ਪੈ ਗਈ। ਲੋ ਜੀ, ਆ ਗਈ ਮੋਟਰ ਬਾਹਰ। ਮੋਟਰ ਦੇ ਨਾਲ ਨਾਲ ਸਾਡੇ ਪ੍ਰਧਾਨ ਜੀ ਵੀ ਪਹੁੰਚ ਗਏ ਇੱਧਰ। ਸਤਿ ਸ੍ਰੀ ਅਕਾਲ ਹੈ ਜੀ।
ਸਾਈਕਲ ਬ੍ਰਾਂਡ ਲਾਈ ਹੋਈ ਆ ਮੈਨੂੰ ਨਾਲ। ਸਾਈਕਲ ਬ੍ਰਾਂਡ ਧੂਫ ਲਾਈ ਹੋਈ ਆ ਅੱਜ ਇਹਨਾਂ ਨੇ।
ਲੈ ਕੱਲ ਤਾਂ ਦੋ ਮੋਟਰਾਂ
ਧੂਪ ਦੀਆਂ ਗੱਲਾਂ ਚੱਲ ਰਹੀਆਂ ਨੇ ਵੀਰੇ, ਮੰਨ ਨਹੀਂ ਰਹੇ, ਇਹ ਮੁੱਕਰੀ ਜਾਂਦੇ ਨੇ ਬਿਆਨ।
ਇਹ ਆਇਓ ਆ ਰਹੀ ਆ ਹੁਣ ਹਵਾ ਜੀ।
ਇਹ ਬਸ ਹੁਣ ਇੱਧਰ ਨੂੰ ਆ, ਹੁਣ ਹਵਾ ਇਹਨੂੰ ਚੱਲ ਪਈ, ਉਹ ਮੋਟਰਾਂ ਕੰਨ ਉੱਧਰ ਨੂੰ ਜਾਊਗੀ ਹੁਣ।
ਇਹਦਾ ਪਹਿਲਾਂ ਹੀ ਲਵਾ ਲੈਣਾ, ਪਹਿਲਾਂ ਲਵਾ ਲੈਣਾ।
ਇਹਦਾ ਸੀਜ਼ਨ ਤੋਂ ਪਹਿਲਾਂ ਪਹਿਲਾਂ ਕਰਾ ਲਵੇ ਇਹਦਾ।
50,000 ਵਾਲੀ ਲਵਾ ਲਈ ਅਸੀਂ ਤਾਂ।
ਜਿਵੇਂ ਚੌਂਕੀ ਭਰਨੀ ਪੈਂਦੀ ਆ ਰੀਸੂ ਤਾਂ ਬੁਲਾਉਣੇ ਹੀ ਪੈਂਦੇ ਨੇ ਮੋਟਰ ਤੇ ਘੇਰਾ।
ਲਵਾ ਪਹਿਲਾਂ ਇਹਨੇ ਲਵਾ ਕੇ ਆਪਣਾ ਦਾ ਨਾਮ ਆਉਣ ਕਹਿੰਦਾ ਕੋਈ ਚੱਕਰ ਹੀ ਨਹੀਂ।
ਤੂੰ ਚਲੋ ਤਾਂ ਮੋਟਰ ਪਵਾਈ ਆ, ਦੇਖ ਇਹਨੂੰ ਠੀਕ ਹੀ ਹੋਊਗੀ। ਹਾਂ, ਪਹਿਲਾਂ ਤਾਂ ਉਹ ਚ ਲਾ ਦੇ ਨਾ ਜੀਰੀ ਚ ਨਾ ਪਾਣੀ ਲਾ ਯਾਰ, ਤੈਨੂੰ ਕਿਹਾ ਉਹ ਚ ਪਾਣੀ ਛੱਡ ਦੇ ਪੁੱਤ, ਉਹਦਾ ਕੱਦੂ ਕਰਨਾ ਪੌਦ ਲੈ ਕੇ ਆਉਣਗੇ ਉਹ।
ਚੱਲ ਰਿਹਾ ਟ੍ਰੀਟਮੈਂਟ, ਲੱਗੇ ਹੋਏ ਨੇ ਡਾਕਟਰ। ਆਈਸੀਯੂ ਚ ਭਰਤੀ ਆ ਵਿਚਾਰੀ ਮੋਟਰ ਵਾਲੇ। ਸਿਰੇ ਜਾਂਦੀ ਹੈ ਤਾਂ
ਗਲਤ ਹੈ।
ਜੋੜ ਲੱਗਿਆ ਹੋਇਆ ਕੀ ਆ?
ਚਾਟ ਵੀ ਹੈ।
ਸ਼ਾਰਟ ਆ।
ਚਲ ਪਾ ਲੰਬੀ ਸਾਲੀ ਨੂੰ।
ਚਲੋ ਜੀ, ਇਹਦਾ ਤਾਂ ਇਹ ਨਹੀਂ ਬਚ ਪਾਈ ਵਿਚਾਰੀ, ਇਹਨੂੰ ਆਈਸੀਯੂ ਚ ਲੈ ਕੇ ਜਾਣਾ ਪੈਣਾ ਹੁਣ,
ਇਹਨੂੰ ਖੋਲ ਕੇ ਨਾ ਲਾ ਨੀਵੀਂ ਕਰ ਦਨੇ।
ਗੱਲ ਸੁਣ ਲਓ ਮੇਰੀ, ਸ਼ਾਮ ਨੂੰ ਫਿੱਟ ਹੋਣੀ ਚਾਹੀਦੀ ਹੈ।
ਭਰਤੀ ਕਰਨੀ ਪੈਣੀ ਹੈ।
ਹਾਂ, ਪਾ ਦਾਂਗੇ ਸ਼ਾਮ ਨੂੰ ਪਾ ਦਾਂਗੇ।
ਜੇ ਕੋਈ 15 ਦੀ ਵਧੀਆ ਜੀ ਪਈ ਆ ਉਹ ਛੱਡ ਦੋ।
ਨਾ, ਇਹ ਤਾਂ ਵਧੀਆ ਯਾਰ, ਤਿੰਨ ਸਟੇਜ ਪੰਪ ਆ।
ਇਹਦਾ ਵਧੀਆ ਤਿੰਨ ਸਟੇਜ
ਮੋਟਰ ਤਾਂ ਵਧੀਆ ਵੀ ਐ ਨੇ ਪਾ ਆਂਦੇ, ਇਹਨੇ ਪੰਨ
ਨਹੀਂ ਪੰਪ ਤਾਂ ਇਹੀ ਲੱਗਣਾ ਤੇ ਫਿਰ।
ਨਾ।
ਮੁੰਨ ਕਰ ਦਿੰਦੇ।
ਚਲੋ।
ਚਲ ਇਹੀ ਪਾ ਦਿਓ ਫਿਰ, ਕੱਢਦੇ ਵਾਲੇ ਸਰ ਜੂ ਪਾਣੀ 'ਚ ਫਿਰ ਗਿਆ।
ਆ ਇਹਨੂੰ ਇੱਥੇ ਖੜੀ ਰਹਿਣ ਦੋ। ਨਾਲੇ ਪ੍ਰਿੰਸ ਉਹਨਾਂ ਨੂੰ ਬੇਨਤੀ ਆ, ਬੋਰ ਲਵੇ ਨਾ ਆਇਓ ਕਹੇ। ਉਹਨਾਂ ਨੂੰ ਕਹੀ ਮੈਂ ਜੋ ਕਿਤੇ ਉਹ ਪ੍ਰਿੰਸ ਵਾਲਾ ਕੰਮ ਹੋ ਜੇ।
ਅੱਛਾ, ਉਹ ਕਾਨੂੰਨੀ
ਹੋਰ।
ਬਣਾਵਾਂਗੇ
ਇਹਦਾ ਉੱਪਰ ਟੰਗਿਆ ਰਹੂ।
ਕਿਸਾਨ।
ਇਹ ਤਾਂ ਉੱਪਰ ਰਹੂ।
ਬਸ ਫਿਰ।
ਲੋ ਜੀ, ਇਹਦਾ ਬਾਈ ਉਹਨੇ ਲੈ ਜਾਣਗੇ ਹੁਣ ਮੋਟਰ, ਇਹਦਾ ਫੂਕੀ ਵੀ ਆ ਤੇ ਦੂਈ ਰਾਤ ਵਾਲੀ ਬਚ ਗਈ ਤੀ। ਬਾਕੀ ਦਿਨ ਚ ਅੱਜ ਟਰਾਂਸਫਾਰਮ ਦਾ ਕਰਾਉਣੇ ਆ ਤੇ ਆਪਾਂ ਕਰਦੇ ਆ ਇਹਦਾ ਬਲੌਗ ਦਾ ਇੱਥੇ ਐਂਡ। ਮਿਲਾਂਗੇ ਫਿਰ ਆਪਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।